ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਤਲਵੰਡੀ ਮਲਕ ਦੇ ਵਿੱਚ ਇੱਕ ਐਸੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈਗੀ, ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਗੇ ਅ, ਜਿਹੜੀ ਕੋਠੀ ਬਣੀ ਹੋਈ ਹੈ, ਜਿਹੜਾ ਘਰ ਹੈਗਾ ਗਾ, ਇੱਥੋਂ ਦੋ ਸੱਸ ਨੂੰਹਾਂ ਜੋ ਕਿ ਹਰ ਰੋਜ਼ ਦੀ ਰੂਟੀਨ ਦੇ ਵਿੱਚ ਅ, ਸਾਡੇ ਪਿੰਡ ਤਲਵੰਡੀ ਮਲਕ ਦੇ ਗੁਰੂ ਘਰ ਦੇ ਵਿੱਚ ਜਾ ਰਹੀਆਂ ਸੀਗੀਆਂ, ਕੁਛ ਅਣਪਛਾਤੇ ਬਦਮਾਸ਼ਾਂ ਵੱਲੋਂ, ਅਣਪਛਾਤੇ ਨਸ਼ੇ ਵਾਲਿਆਂ ਵੱਲੋਂ ਲਾ ਲਓ, ਤੇ ਉਹਨਾਂ ਨਾਲ ਅੱਜ ਜਿਹੜੀ ਲੁੱਟ ਖੋਹ ਕੀਤੀ ਗਈ ਆ। ਉਹਨਾਂ ਦੋਨਾਂ ਦੇ ਸੱਸ ਨੂੰਹਾਂ ਦੀਆਂ ਕੰਨਾਂ ਦੀਆਂ ਵਾਲੀਆਂ ਨੇ ਜਿਹੜੀਆਂ ਉਹ ਕੱਢ ਕੇ ਲੈ ਗਏ ਤੇ ਉਹਨਾਂ ਦੇ ਕੰਨ ਵੀ, ਵਿਚਾਰੀ ਦੇ ਮਾਤਾ ਦੇ ਜਿਹੜੀ ਬਜ਼ੁਰਗ ਸੀਗੀ, ਉਹਨਾਂ ਦੇ ਜਿਹੜੇ ਕੰਨ ਵੀ ਸੀ ਉਹ ਅ, ਪੂਰੀ ਤਰ੍ਹਾਂ ਪਾਟ ਗਏ। ਹੁਣ ਉਹਨਾਂ ਦੇ ਟਾਂਕੇ ਲੱਗੇ ਨੇ, ਤੁਹਾਨੂੰ ਮਿਲਾਵਾਂਗੇ ਵੀ। ਤੇ ਤੁਸੀਂ ਦੇਖ ਸਕਦੇ ਹੋਗੇ ਵੀ ਅੱਜ ਜਿਹੜੇ ਹਾਲਾਤ ਉਹ ਬਣੇ ਪਏ ਨੇਗੇ, ਅ, ਜਿਨ੍ਹਾਂ ਦਾ ਕਿ ਅ, ਕੋਈ ਵਾਲੀ ਵਾਰਸ ਨਹੀਂ। ਨਸ਼- ਨਸ਼ੇ ਜ਼ਿਆਦੇ ਵਧਣ ਦੇ ਕਾਰਨ, ਨਸ਼ੇ ਜ਼ਿਆਦੇ ਕਰਨ ਦੇ ਲੋਕ ਕਾਰਨ ਬਿਲਕੁਲ ਅੰਨੇ ਹੋ ਚੁੱਕੇ ਨੇਗੇ। ਉਹਨਾਂ ਨੂੰ ਕੋਈ ਮਤਲਬ ਨਹੀਂ ਕੋਈ ਬਜ਼ੁਰਗ ਆ ਜਾਂ ਕੋਈ ਨੌਜਵਾਨ ਆ, ਉਹਨਾਂ ਨੇ ਸਿਰਫ ਆਪਦੇ ਨਸ਼ੇ ਦੀ ਲਤ ਨੂੰ ਪੂਰਾ ਕਰਨ ਵਾਸਤੇ ਇਹੋ ਜਿਹੀਆਂ ਘਟਨਾ ਨੇ ਜਿਹੜੀਆਂ ਉਹ ਇਹੋ ਜਿਹੇ ਘਟਨਾ ਨੂੰ ਅੰਜਾਮ ਦਿੰਦੇ ਨੇਗੇ। ਤੇ ਅ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਇਸ ਘਰ ਦੇ ਨਾਲ ਅ, ਜਿਹੜੀ ਹੈਗੀ ਆ ਉਹ ਅੱਜ ਘਟਨਾ ਵਾਪਰੀ ਹੈਗੀ। ਤਾਂ ਅਸੀਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂਗੇ ਸਾਰਿਆਂ ਅੱਗੇ ਵੀ ਆਪਦੇ ਜੋ ਵੀ ਭਾਈ ਅ, ਗੇਟ ਨੇਗੇ ਉਹ ਬੰਦ ਰੱਖਿਆ ਕਰੋ ਤੇ ਬਾਰ-ਬਾਰ ਦੇਖਿਆ ਕਰੋ ਕੋਈ ਆ ਜਾ ਰਿਹਾ। ਜੇ ਕੋਈ ਤੁਹਾਨੂੰ ਸ਼ੱਕੀ ਵਿਅਕਤੀ ਲੱਗਦਾਗਾ, ਕੋਈ ਸ਼ੱਕ ਲੱਗਦਾ ਕਿਸੇ ਦੇ, ਤਾਂ ਜਾ ਕੇ ਅ, ਆਪਣਾ ਚੌਂਕੀ ਦੇ ਵਿੱਚ ਜਾਂ ਥਾਣੇ ਦੇ ਵਿੱਚ ਜਾ ਕੇ ਕੰਪਲੇਂਟ ਜ਼ਰੂਰ ਕਰਾਓ। ਤੇ ਆਜੋ ਹੁਣ ਤੁਹਾਡੀ ਗੱਲਬਾਤ ਕਰਵਾਉਂਦੇ ਹੈਗੇ ਆਪਾਂ ਮਾਤਾ ਜੀ ਨਾਲ, ਜਿਨ੍ਹਾਂ ਨਾਲ ਇਹ ਘਟਨਾ ਵਾਪਰੀ ਆ ਤੇ ਜਿਨ੍ਹਾਂ ਦੇ ਕੰਨ ਪਾੜ ਕੇ ਉਹ ਅ, ਗਹਿਣੇ ਗੱਟੇ ਲੈ ਕੇ ਗਏ ਨੇਗੇ, ਟੂਮਾ ਲੈ ਕੇ ਗਏ ਨੇਗੇ। ਤੇ ਆਜੋ ਮਾਤਾ ਜੀ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਹੈਗੇ। ਤੇ ਸਤਰਕ ਰਹੋ। ਅ, ਜੇ ਕੋਈ ਅ, ਤੁਹਾਨੂੰ ਸੀਸੀਟੀਵੀ ਕੈਮਰੇ ਨੇ ਜਿਹੜੇ ਉਹ ਵੀ ਦੇਖੇ ਗਏ ਨੇਗੇ, ਉਹਨਾਂ ਦੇ ਵਿੱਚ ਵੀ ਆਈ ਹੈਗੀ, ਉਹ ਵੀ ਤੁਸੀਂ ਰਿਕਾਰਡਿੰਗ ਦੇਖੋ। ਅ, ਸਾਹਮਣੇ ਤੁਹਾਨੂੰ ਰਿਕਾਰਡਿੰਗ ਦਿਖਾਉਂਦੇ ਆ।
ਤੇ ਰੱਬ ਦਾ ਕੀ ਪਤਾ ਘਰ ਦੀ ਵੀ ਬਣਾਈ ਉਹਨੇ ਤੇ ਦੇਖਿਆ।
ਥੋੜਾ ਥੋੜਾ ਹਨੇਰਾ ਜਿਹਾ ਹੁੰਦਾ ਵਾ।
ਇਹਦੇ ਜ਼ਰੂਰ ਕੋਈ ਨਾ ਕੋਈ ਇੰਤਜ਼ਾਮ ਹੋਣਾ ਚਾਹੀਦਾ।
ਇਹ ਇਰਾਦੇ ਨਾਲ ਆਏ ਨੇ, ਘਰ ਵੀ ਆ ਸਕਦੇ ਸਨ।
ਫਿਰ ਵੀ ਕੋਈ ਚਾਂਸ ਹੋ ਸਕਦਾ ਹੈ।
ਹਾਂ।
ਤੇ ਘਰ ਵੀ ਆ ਸਕਦੇ ਸਨ, ਇਹ ਕਿਹੜਾ ਕੋਈ ਇਰਾਦੇ ਨਾਲ ਆਏ ਨੇ।
ਮਾਤਾ ਜੀ, ਅੱਜ ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ?
ਬੇਟਾ ਵੀ ਘਟਨਾ ਤਾਂ ਬਹੁਤ ਸਾਡੇ ਨਾਲ ਵਾਪਰੀ ਹੈ। ਅਸੀਂ ਘਰੋਂ ਗਏ ਹਾਂ, ਰਾਹ 'ਚ ਸਾਨੂੰ ਜਾਂਦਿਆਂ ਗੱਡੀ ਮਿਲੀ। ਅਸੀਂ ਕੋਈ ਉਹ ਪਈ ਨਹੀਂ ਕੀਤਾ ਭਈ ਇਹ, ਅਸੀਂ ਆਖਿਆ ਸੜਕ ਤੋਂ ਗੱਡੀਆਂ ਜਾਂਦੀਆਂ ਹੀ ਨੇ, ਉਹੀ ਗੱਡੀ ਸਾਨੂੰ ਮਿਲੀ। ਅਸੀਂ ਉੱਥੇ ਪੌਣਾ ਘੰਟਾ ਲਾ ਕੇ ਆਏ ਹਾਂ ਗੁਰੂ ਘਰ। ਜਦੋਂ ਅਸੀਂ ਮੁੜ ਕੇ ਆਏ ਹਾਂ, ਉਦੋਂ ਉਹੀ ਗੱਡੀ ਵਾਪਸ ਆਈ ਏ ਅਤੇ ਉਹ ਗੱਡੀ ਅੱਗੋਂ ਖੜ੍ਹ ਗਈ ਹੈ ਸਾਡੇ ਇੱਥੇ ਬੂਹੇ ਦੇ ਗੇ ਪਈ ਦੇ ਕੋਲ, ਸਾਡੀ ਵੇਟ ਕਰਦੀ। ਅਸੀਂ ਫਿਰ ਆਈਆਂ ਵੱਲ ਅਤੇ ਉਹ ਗੱਡੀ 'ਚੋਂ ਨਿਕਲ ਕੇ ਸਾਡੇ ਹੱਥੀਂ ਪੈ ਗਏ ਨੇ, ਕੰਨਾਂ 'ਚੋਂ ਲਾਹ ਲਏ ਨੇ, ਮੇਰੇ ਵੀ ਲਾਹ ਲਏ ਨੇ, ਮੇਰੀ ਨੂੰਹ ਦੇ ਵੀ ਲਾਹ ਲਏ ਨੇ।
ਅੱਛਾ, ਦੋਨਾਂ ਜਣਿਆਂ ਦੇ ਗਹਿਣੇ ਲੈ ਗਏ ਜੀ?
ਹਾਂ, ਦੋਵਾਂ ਦੇ ਗਹਿਣੇ ਲਏ ਲੱਥ।
ਕਿੰਨੇ ਬੰਦੇ ਸੀ ਜੀ, ਪਤਾ ਕੁਛ?
ਬੰਦੇ ਦੇ ਇੱਕ ਜਨਾਨੀ ਸੀ, ਚਾਰ ਬੰਦਿਆਂ ਦਾ ਪਤਾ ਹੈ, ਹੋਰ ਕੋਈ ਪਤਾ ਨਹੀਂ। ਕੋਈ ਬੰਬਲ ਗਏ ਸਾਂ ਅਸੀਂ ਵੀ ਚਾਰ ਬੰਦੇ ਦਿਸੇ, ਦੋ ਪਰਲੇ ਪਾਸਿਓਂ ਨਿਕਲੇ ਨੇ, ਦੋ ਉਰਲੇ ਪਾਸਿਓਂ ਨਿਕਲੇ ਨੇ, ਇੱਕ ਜਨਾਨੀ। ਜਨਾ ਇਹ
ਕਿੰਨਾ ਕੁ ਟਾਈਮ ਸੀਗਾ ਜੀ, ਪਤਾ ਕੁਛ?
ਚਾਰ ਵੱਜ ਕੇ ਬਿਆਲੀ ਮਿੰਟ 'ਤੇ।
ਚਾਰ ਵੱਜ ਕੇ ਬਿਆਲੀ ਮਿੰਟ 'ਤੇ।
ਅ, ਤੁਸੀਂ ਵੀਰ ਜੀ ਕੀ ਕਹੋਗੇ ਇਸ ਬਾਰੇ?
ਬਾਈ ਅਸੀਂ ਮੈਂ ਆਪਣੇ ਘਰ ਸੀਗਾ ਕਿ ਮੈਂ ਉੱਠ ਕੇ ਡੰਗਰਾਂ ਨੂੰ ਪੱਠੇ ਪਾਉਣ ਰੋਜ਼ ਦੀ ਤਰ੍ਹਾਂ ਉੱਠਿਆ ਵਾਂ। ਬੀਜੀ ਹੋਰੀ ਗਏ ਨੇ ਪਿੰਡ ਗੁਰੂ ਘਰ। ਜਦੋਂ ਮੈਂ ਬਾਹਰ ਨਿਕਲਿਆ ਤਾਂ ਗੱਡੀ ਦੇਖੀ ਹੈ ਹੌਲੀ ਹੌਲੀ ਆਉਂਦੀ। ਉਹਨਾਂ ਨੇ ਸਾਡੇ ਘਰ ਦੇ ਸਾਹਮਣੇ ਥੋੜ੍ਹੀ ਘਰ ਤੋਂ ਹਟਵੀਂ ਖੜ੍ਹੀ ਕਰਤੀ ਹੈ। ਇੰਨੇ ਚਿਰ ਨੂੰ ਬੀਜੀ ਹੋਰੀ ਬਾਹਰ ਜਦੋਂ ਆਏ ਨੇ, ਇਹਨਾਂ ਦੇ ਹੱਥੀਂ ਪੈ ਗਏ ਨੇ, ਇਹਨਾਂ ਦੀਆਂ ਵਾਲੀਆਂ ਲਾਹ ਲਈਆਂ, ਘਰਦਿਆਂ ਦੇ ਟੋਪਸ ਲਾ ਲਏ। ਇੰਨੇ ਨੂੰ ਮੈਂ ਵੀ ਥੋੜ੍ਹਾ ਅੱਗੇ ਭੱਜਿਆ। ਮੇਰੇ ਜਾਂਦਿਆਂ ਨੂੰ ਬੰਦੇ ਜਿਹੜੇ ਨੇ ਖੋ ਕਰਕੇ ਗੱਡੀ ਲੈ ਕੇ ਨਿਕਲ ਗਏ।
ਨਿਕਲ ਗਏ ਨੇ ਗੱਡੀ।
ਪਰ ਆਪਾਂ ਅਸੀਂ ਗੰ- ਬੰਦੇ ਪਛਾਣ ਸਕਦੇ ਹਾਂ। ਸਾਡੇ ਜੇ ਬੰਦੇ ਸਾਹਮਣੇ ਆਉਣਗੇ, ਅਸੀਂ ਜ਼ਰੂਰ ਪਛਾਣ ਲੈਂਦੇ ਹਾਂ ਕਿ ਹਾਂ, ਬੰਦੇ ਕੌਣ ਨੇ।
ਹਾਂ, ਉਹ ਸਾਡੀ ਉਹ ਨੂੰਹ ਮੇਰੀ ਆਂਦੀ, ਮੈਂ ਕੁੜੀ ਨੂੰ ਵੀ ਪਛਾਣ ਸਕਦੀ ਹਾਂ ਜਿਹੜੀ ਮੇਰੇ ਦੁਆਲੇ ਹੋਈ ਜਾਂਦੀ ਹੈ ਪਈ ਜਿਹਨੇ ਲਾਏ।
ਤਕਰੀਬਨ ਇਹ ਗੱਡੀ ਪਹਿਲਾਂ ਅਸੀਂ ਕੈਮਰੇ 'ਚ ਵੇਖੀ ਹੈ, ਇੱਕ ਵਾਰੀ ਤਿੰਨ ਵੱਜ ਕੇ ਪੰਜਾਹ ਮਿੰਟ 'ਤੇ ਵੀ ਆਈ ਹੈ। ਤਿੰਨ ਮਿੰਟ ਇਹ ਤਿੰਨ ਪੰਜਾਹ ਤੋਂ ਬਾਅਦ ਵਿੱਚ ਫਿਰ ਗੱਡੀ ਆਈ ਹੈ ਚਾਰ ਵੱਜ ਕੇ ਛ ਛੱਤੀ ਮਿੰਟ 'ਤੇ, ਖੱਤਰੀ ਵਾਲੇ ਨੂੰ ਗਈ ਹੈ। ਚਾਰ ਵੱਜ ਕੇ ਛੱਤੀ ਮਿੰਟ ਤੋਂ ਬਾਅਦ 'ਚ ਦੋ ਮਿੰਟਾਂ ਬਾਅਦ ਫਿਰ ਇਹ ਵਾਪਸ ਆ ਗਈ ਹੈ।
ਇੱਕ ਮੋਟਰਸਾਈਕਲ ਵਾਲਾ ਵੀ ਨਾਲ ਗੇੜੇ ਮਾਰਦਾ, ਤਿੰਨ ਗੇੜੇ ਉਹਨੇ ਵੀ ਮਾਰੇ ਨੇ।
ਔਰ ਚਲੋ ਉਹ ਤਾਂ ਆਪਾਂ ਫਿਰ
ਹਾਂ,
ਜੇ ਆਪਾਂ ਪ- ਗੱਲ ਕਰੀਏ ਤਾਂ ਇਹ ਕੰਮ ਨਸ਼ੇੜੀ ਬੰਦੇ ਦਾ ਹੀ ਲੱਗਦਾ।
ਜੀ ਵੇਖੋ ਜੀ, ਨਸ਼ੇੜੀ ਦਾ ਵੀ ਲੱਗਦਾ ਸਪੈਸ਼ਲ ਵੀ ਵੇਖੋ ਹੈ ਨਾ, ਟਾਰਗੇਟ ਕੀਤਾ ਲੱਗਦਾ ਕਿ ਹਾਂ, ਇਹ ਇਸ ਟਾਈਮ ਗੁਰੂ ਘਰ ਜਾਂਦੇ ਨੇ ਜਾਂ ਇਹਨਾਂ ਨੂੰ ਆਪਾਂ ਇਸ ਟਾਈਮ ਇਹਨਾਂ ਨੂੰ ਕਰਨਾ।
ਵੇਖੋ ਮਹਾਰਾਜ, ਉਹਨਾਂ ਦੇ ਦਿਲ 'ਚ ਕੀ ਸੀ, ਸਾਨੂੰ ਕੋਈ ਪਤਾ ਨਹੀਂ ਸੀ। ਸਾਨੂੰ ਤੇ
ਵੈਸੇ ਉਹਨਾਂ ਦੇ ਕੋਲ ਉਹਨਾਂ ਨੇ ਘਰਦਿਆਂ ਨੂੰ ਇਹ ਵੀ ਡਰਾਵਾ ਪਾਇਆ ਕਿ ਅਸੀਂ ਗੋਲੀ ਮਾਰ ਦਾਂਗੇ। ਉਹਨਾਂ ਦੇ ਕੋਲ ਪਿਸਤੌਲ ਵੀ ਹੋ ਸਕਦੀ ਹੈ, ਅਸਲਾ ਹੋ ਸਕਦਾ ਕੋਲ, ਜਿਨ੍ਹਾਂ ਨੇ ਡਰਾਵਾ ਪਾਇਆ ਕਿ ਗੋਲੀ ਮਾਰਾਂਗੇ।
ਮਾਤਾ ਜੀ, ਤੁਹਾਡੇ ਕੰਨ ਤੇ ਵੀ ਨੁਕਸਾਨ ਹੋਇਆ ਨਾ, ਕੰਨ ਤੇ ਵੀ ਦੇਖਿਆ।
ਹਾਂ, ਕੰਨ ਪਾਟ ਗਏ ਸਨ, ਦੋਵੇਂ ਕੰਨ ਪਾਟ ਗਏ ਨੇ, ਚੌਦਾਂ ਟਾਂਕੇ ਲੱਗੇ ਨੇ।
ਹਾਂਜੀ, ਇਹਨਾਂ ਦੇ ਕੰਨ ਪਾਟੇ ਨੇ, ਚੌਦਾਂ ਟਾਂਕੇ ਲੱਗੇ, ਸੱਤ ਸੱਤ ਟਾਂਕੇ ਲੱਗੇ ਨੇ ਦੋਨਾਂ।
ਤੁਸੀਂ ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋਗੇ ਹੋਰ?
ਦੇਖੋ ਜੀ, ਇਸ 'ਤੇ ਮੰਗ ਕਰਦੇ ਹਾਂ ਕਿ ਸਾਨੂੰ ਇਹਦੇ ਬਾਰੇ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਇੱਕ ਵਾਰੀ ਇਹ ਬੰਦੇ ਦੀ ਟਰੇਸ ਕਰਕੇ ਉਹਨਾਂ ਨੂੰ ਅੱਗੇ ਸਾਹਮਣੇ ਲਿਆਉਣਾ ਚਾਹੀਦਾ ਕਿ ਕੌਣ ਨੇ।
ਹਾਂ, ਨਕੁਆਰੀ ਹੋਣੀ ਚਾਹੀਦੀ ਹੈ ਸਾਨੂੰ ਅੱਗੋਂ ਵੀ। ਹਾਂ,
ਪਰ ਸਾਨੂੰ ਕੱਲ੍ਹ ਹੋਰ ਵੀ ਨੁਕਸਾਨ ਹੋ ਸਕਦਾ ਸਾਡਾ, ਅਸੀਂ ਆਪਣਾ ਘਰ ਇਕੱਲੇ ਜਾਣੇ ਰਹਿੰਦੇ ਹਾਂ।
ਹੋਰ ਵੀ ਹੋ ਸਕਦਾ।
ਸਰ, ਜੋ ਅੱਜ ਪਿੰਡ ਦੇ ਵਿੱਚ ਵਾਰਦਾਤ ਹੋਈ ਹੈ, ਕੀ ਕਹੋਗੇ ਇਹਦੇ ਬਾਰੇ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਸਕੱਤਰ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ, ਕਿਉਂਕਿ ਇੱਕ ਗੁਰੂ ਘਰ ਜਾਣਾ, ਉਹ ਵੀ ਵਿਸਾਖੀ ਵਾਲੇ ਦਿਨ, ਵੀ ਆਪਾਂ ਤਕਰੀਬਨ ਸਾਡੇ ਤਿੰਨ ਕੁ ਵਜੇ ਮਾਤਾ ਗੁਰੂ ਘਰ ਆਉਣ ਲੱਗ ਜਾਂਦੀਆਂ ਨੇ। ਅਤੇ ਇਹ ਬਹੁਤ ਹੀ ਸਰਕਾਰ ਨੂੰ ਚਾਹੀਦਾ ਵੀ ਇਹ ਜੋ ਵੀ ਨਸ਼ੇ ਵਾਲੇ ਨੇ, ਚਾਹੇ ਚਾਹੇ ਉਹ ਨੇ ਹੋਰ ਨੇ, ਪ੍ਰਸ਼ਾਸਨ ਅਤੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਪੂਰੀ ਜ਼ੋਰ ਨਾਲ ਇਹਨੂੰ ਕੇਸ ਨੂੰ ਕੱਢ ਕੇ ਅਤੇ ਇਹ 'ਤੇ ਮਤਲਬ ਕਾਰਵਾਈ ਕੀਤੀ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇ।
ਬਣਦੀ ਕਾਰਵਾਈ ਕੀਤੀ ਜਾਵੇ।
ਜੇ ਆਪਾਂ ਸੋਚੀਏ ਤਾਂ ਇਕੱਲੇ ਘਰ ਨੂੰ ਵੀ ਟਾਰਗੇਟ ਕੀਤਾ ਹੋ ਸਕਦਾ।
ਹਾਂ, ਜਿਹੜੀ ਆਪਾਂ ਦੋ ਤਿੰਨ ਗੇੜੇ ਗੱਡੀ ਆਈ ਹੈ, ਆਪਾਂ ਦੇਖ ਹੀ ਲਈਏ, ਕੈਮਰੇ ਲੱਗੇ ਨੇ, ਵੀ ਇਕੱਲੇ ਘਰ ਨੂੰ ਟਾਰਗੇਟ ਕੀਤਾ ਤੁਸੀਂ, ਚਲੋ ਹੋਰ ਵੀ ਆਉਂਦੇ ਜਾਂਦੀ ਨੇ। ਇਹ ਟਾਰਗੇਟ ਮਤਲਬ ਸਾਨੂੰ ਇਹ ਵੀ ਸ਼ੱਕ ਹੈ ਵੀ ਪਿੰਡ ਦਾ ਵੀ ਬੰਦਾ ਕੋਈ ਹੋ ਸਕਦਾ ਹੈ।
ਸੌ ਪਰਸੈਂਟ ਜਿਹੜਾ ਮੋਟਰਸਾਈਕਲ ਦੇ ਬੰਦਾ ਗੇੜੇ ਮਾਰ ਰਿਹਾ ਹੈ, ਵੀ ਉਹ ਪਿੰਡ ਦਾ ਹੋ ਸਕਦਾ।
ਬਿਨਾਂ ਭੇਤ ਤੋਂ।
ਬਾਰ-ਬਾਰ ਗੱਡੀ ਆ ਰਹੀ।
ਸੀਸੀਟੀਵੀ ਕੈਮਰੇ ਦੇ ਵਿੱਚ ਆਪਾਂ ਕੁਝ ਦੇਖਿਆ ਉਹਨਾਂ ਦਾ ਕੁਝ ਪਤਾ ਲੱਗਾ ਇਹਦੇ ਬਾਰੇ ਨਾ?
ਇਹ ਗੱਡੀ ਵੀ ਦੇਖਦੀ ਹੈ, ਪਰ ਦੂਰ ਹੈ ਨਾ ਫਿਰ ਕੈਮਰਾ, ਗੱਡੀ ਨਜ਼ਰ ਆਉਂਦੀ ਹੈ ਤੇ ਇੱਕ ਮੋਟਰਸਾਈਕਲ ਆ। ਉਹ ਜਦੋਂ ਮੋਟਰਸਾਈਕਲ ਇਹ ਆਏ ਨੇ ਗੁਰੂ ਘਰੋਂ, ਉਦੋਂ ਹੀ ਮੋਟਰਸਾਈਕਲ ਤੋਂ ਬੱਸ ਸਟੈਂਡ ਤੋਂ ਸਟਾਰਟ ਹੋ ਕੇ ਤੇ ਇੱਧਰ ਗਿਆ, ਅੱਗੇ ਫੇਰ ਉਹ ਗੱਡੀ ਆਈ ਹੈ ਨਲੇ ਤੋਂ, ਮਤਲਬ ਦੁਬਾਰਾ ਗੱਡੀ ਆਈ ਹੈ। ਅਸੀਂ ਸਰਕਾਰ ਤੇ ਠੱਲ ਪਈ ਜਾਏ, ਕਿਉਂਕਿ ਜ਼ਿਆਦਾ ਇਹ ਨਸ਼ਿਆਂ ਦੀ ਵਜ੍ਹਾ ਹੀ ਇਹ ਜਿਹੜੇ ਕੇਸ ਜ਼ਿਆਦਾ ਹੋ ਰਹੇ ਨੇ ਨਾ ਲੁੱਟਾਂ ਖੋਹਾਂ ਦੇ, ਇਹ ਨਸ਼ਿਆਂ ਦੇ ਵਜ੍ਹਾ ਨਾਲ ਜ਼ਿਆਦਾ ਹੋ ਰਹੇ ਨੇ। ਸਰਕਾਰ ਤੋਂ ਮੰਗ ਕਰਦੇ ਹਾਂ ਵੀ ਨਸ਼ਿਆਂ ਤੇ ਜ਼ਰੂਰ ਠੱਲ ਪਾਈ ਜਾਵੇ। ਭਗਵੰਤ ਮਾਨ ਸਰਕਾਰ ਨੇ ਕਿਹਾ ਵੀ ਬਹੁਤ ਸੀ ਤੇ ਮਾਣ ਵੀ ਬੜਾ ਸੀਗਾ ਤੇ ਪਰ ਉਹ ਕੋਈ ਹੱਲ ਨਹੀਂ ਹੋ ਰਿਹਾ। ਸੋ ਅਸੀਂ ਸਰਕਾਰ ਤੋਂ ਜ਼ਿਆਦਾ ਇਹ ਮੰਗ ਕਰਦੇ ਹਾਂ ਵੀ ਨਸ਼ਿਆਂ ਤੇ ਠੱਲ ਪਾਈ ਜਾਵੇ।
ਜ਼ਰੂਰ ਸਾਡਾ ਹੱਲ ਹੋਣਾ।
ਕੈਮਰੇ ਹਨ।
ਜਦੋਂ ਗੱਡੀ ਕੈਮਰੇ ਵੇਖਣ ਵਾਲਾ ਖੱਤਰੀ ਵਾਲਾ ਪਤਾ ਕਰਨਾ ਸਾਹਮਣੇ ਕੀ ਕਰਾਂ। ਵੀ ਗੱਡੀ ਘੰਟਾ ਦਸ ਘਰੋਂ ਰਹੀ, ਉਹ ਉੱਥੇ ਘੁੰਮ ਕੇ ਆਈ ਹੋਵੇ।
ਪਤਾ ਕੀ ਗੱਲ ਹੈ, ਇਹ ਹੁਣ ਚਾਰ ਚਾਰ ਬਿਆਲੀ ਤੇ ਇੱਥੇ ਮੰਗੀ, ਅਗਲਾ ਕੈਮਰਾ ਦੱਸੇਗਾ, ਅਗਲਾ ਉਹਨੂੰ ਟ੍ਰੇਸ ਕਰਦਾ ਕੈਮਰਾ ਕੈਮਰਾ ਜੇ ਜੁੜੀ ਗਿਆ।
ਆਉਣ ਲੱਗੇ।
ਹਾਂ ਯਾਰ, ਡੰਪ ਡੰਪ ਚੱਕਿਆ।
ਮਜਬੂਰੀ ਹੈ ਉਹਨੇ।
ਚਾਰ ਬਿਆਲੀ ਤੇ ਕਾਲਾਂ ਹੋਈਆਂ ਹੋਣੀਆਂ।
ਅੱਗੇ ਨੂੰ ਗਏ ਨੇ, ਕਿੰਨੇ ਫੋਨ ਅੱਗੇ ਨੂੰ ਗਏ ਨੇ, ਉਹ ਫੋਨਾਂ ਦੇ ਡਿਟੇਲ ਇੱਕ ਇੱਕ
ਉਹ ਡੰਪ ਚੱਕਣਾ।
ਚਲੋ ਮਾਲਕਾਂ ਮਾਲਕ ਨਾਲ ਸਾਡੇ ਨਾਲ ਕਰਕੇ
ਉਹਨਾਂ ਧੱਕੇ ਨਾਲ ਖਿੱਚੀਆਂ ਨੇ ਨਾ।
ਜਾਣ ਦੀ ਗੱਲ ਨਹੀਂ।